ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪੱਡੇ ਪਹੁੰਚੇ ਬਾਈ ਸਰਵਨ ਸਿੰਘ ਕੋਲ। ਦੇਖੋ, ਘੱਟੋ ਘੱਟ ਅੱਜ 10-11 ਲਗਭਗ ਮੱਝਾਂ ਨਾਲ ਗਾਵਾਂ ਜਰਸੀ ਦੀਆਂ, ਸਾਹੀਵਾਲ, ਸਾਰੀ ਵੈਰਾਈਟੀ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਠੀਕ ਠਾਕ ਸੰਦੀਪ ਜੀ, ਹੋਰ ਵਧੀਆ?
ਹੋਰ ਬਾਈ ਜੀ, ਸਭ ਠੀਕ ਹੈ ਜੀ? ਹਾਂਜੀ।
ਚਲੋ ਵਧੀਆ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ, ਬਿਲਕੁਲ ਬਾਈ ਜੀ।
ਸੰਦੀਪ ਜੀ, ਅੱਜ ਦੇ ਸਮੇਂ 'ਚ ਤੰਦਰੁਸਤੀ ਜ਼ਿਆਦਾ ਜ਼ਰੂਰੀ ਤੇ ਬਾਕੀ ਆਪਣਾ ਤੇ ਇੱਕੋ ਮੈਸੇਜ ਵਾ ਵੀ ਸਾਰਿਆਂ ਨੂੰ ਇਹੀ ਮੈਸੇਜ ਹਰ ਵਾਰ ਹੀ ਕਰੀਦਾ ਵਾ।
ਬਿਲਕੁਲ ਬਾਈ ਜੀ, ਬਿਲਕੁਲ। ਹਾਂਜੀ, ਹਾਂਜੀ।
ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਰੋਟੀਆਂ ਦੋ ਉਹੀ ਦੇਣੀਆਂ।
ਵਾਹ ਜੀ ਵਾਹ।
ਤੇ ਦਿਆ ਸਤਿਕਾਰ ਨਾ ਕਰੋ।
ਵਾਹ ਜੀ ਵਾਹ।
ਠੀਕ ਆ ਨਾ? ਤੇ ਬੈਠਿਆ ਕਰੋ, ਸਮਾਂ ਦਿਆ ਕਰੋ। ਤੇ ਬਾਕੀ NRI ਜਿੰਨੇ ਮੇਰੇ ਵੀਰ ਆ, ਬੱਚੇ ਚਲੇ ਜਾਂਦੇ ਆ, ਮਾਂ ਪਿਓ ਦੀ ਕਦਰ ਕਰਿਆ ਕਰੋ। ਉਹਨਾਂ ਬੜੀਆਂ ਮਿਹਨਤਾਂ ਕਰਕੇ ਤੁਹਾਨੂੰ ਭੇਜਿਆ ਵਾ, ਕੁਛ ਨਹੀਂ ਮੰਗਦੇ, ਇੱਕ ਫੋਨ ਕਰ ਦੇ।
ਵਾਹ ਜੀ ਵਾਹ, ਬਿਲਕੁਲ, ਬਿਲਕੁਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੋਵੇ ਤੇ ਮਾਂ ਪਿਓ ਉੱਡਦੇ ਹੀ ਫਿਰਦੇ।
ਬਿਲਕੁਲ ਬਾਈ ਜੀ, ਬਿਲਕੁਲ।
ਇੰਨੀਆਂ ਕੁ ਸਾਰਿਆਂ ਨੂੰ ਬੇਨਤੀਆਂ ਵਾ, ਤੁਸੀਂ ਕਹਿ ਦਿੰਦੇ ਉੱਥੇ ਰੁਝੇਵੇਂ ਜਿੰਨੇ ਮਰਜ਼ੀ ਹੋ ਜਾਣ, ਮਿੰਟ ਇੱਕ ਹੀ ਲੱਗਦਾ, ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਾਹ ਜੀ ਵਾਹ।
ਇੰਨਾ ਕੁ ਜ਼ਿਆਦਾ ਵਾ। ਤੇ ਬਾਕੀ ਸੰਦੀਪ ਜੀ, ਆਪਣੇ ਕੋਲ ਹੁਣ ਤਕਰੀਬਨ ਟਾਈਮ ਹੀ ਏਦਾਂ, ਤੁਸੀਂ ਆਉਣੇ 4, 4:15 ਹੋ ਗਏ।
ਅੱਜ ਹੀ ਵੀਡੀਓ ਪੈ ਜਾਣੀ।
ਹੁਣੇ ਹੀ ਵੀਡੀਓ ਆ ਜਾਣੀ।
ਅੱਜ ਤਰੀਕ 16, 16 ਤਰੀਕ, 16।
ਤਰੀਕ ਆ ਨਾ? 16 ਤਰੀਕ ਆ ਤੇ ਮੰਗਲਵਾਰ ਆ।
ਹਾਂਜੀ।
ਤੇ 4:15 ਹੋ ਗਏ ਆ, 4:30, 4:45 ਵਜੇ ਵੀਡੀਓ ਆ ਜਾਣੀ ਹੈਗੀ ਆ। ਤੇ ਬਾਕੀ ਰੇਟ ਵੀਰ ਜੀ ਬੇਨਤੀ ਆ ਕਿ ਫਿਕਸ ਹੁੰਦੇ ਆ, ਮਤਲਬ ਸੁਣ ਲਿਆ ਕਰੋ, ਜੇ ਥੋੜਾ ਵੱਧ ਲੱਗਦਾ ਤੇ ਨਾ ਲਿਆ ਕਰੋ, ਹਨਾ, ਅਗਲੀ ਵੀਡੀਓ ਵੇਖ ਲਿਆ।
ਛੋੜ ਹੀ 500 ਕਰਨੀ ਜੀ ਆਪਾਂ।
ਛੋੜ 500 ਹੀ ਹੋਣੀ ਮੇਰਾ ਵੀਰ, ਪਹਿਲਾਂ ਹੀ ਬੇਨਤੀ ਕਰ ਦਿੰਨੇ ਆ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ ਤੇ ਜ਼ਿਲ੍ਹਾ ਗੁਰਦਾਸਪੁਰ। ਇਹ ਸੰਦੀਪ ਜੀ ਦੂਜਾ ਸੂਆ ਝੋਟੀ ਆ।
ਹਾਂਜੀ।
ਇਹਨਾਂ ਨਾ ਪਿਛਲੀ ਵਾਰੀ ਵੇਖ ਮਹੀਂ ਕੋਲ ਥਣ ਲੱਗਾ।
ਗੱਭਣ ਬਾਈ ਜੀ?
ਗੱਭਣ ਮਹਿੰ ਵਾ।
ਵਾਹ ਜੀ ਵਾਹ।
ਵੀ ਝੋਟੀ ਆ ਕੋਈ ਗੱਲੋਂ ਮਤਲਬ ਖੁੰਝਣ ਹੀ ਨਹੀਂ ਕਿਸੇ ਪਾਸੋਂ ਵੀ, ਹੱਥ ਨਹੀਂ ਨਾ ਸਿੰਗ ਪੱਖੋਂ ਹੀ ਨਾ ਪਿੱਠ, ਪੂਰੀ ਬੰਦੇ ਦੇ ਸਿਰ ਬਰਾਬਰ ਆ, ਵੱਡੀ ਝੋਟੀ। ਇੱਧਰ ਆ ਸੰਦੀਪ, ਇੱਧਰ ਆ।
ਆ ਜਾਓ।
ਇੱਧਰ ਵੇਖ।
ਇਹ ਆ ਵੇਖ, ਵੇਖ। ਐਂਡ ਹੀ ਆ ਬਸ।
ਐਂਡ ਵਾ।
ਚਲੋ, ਤੋਰੋ ਜੀ। ਲਓ ਜੀ, ਲੈ ਵੀ ਸ਼ੰਭੂ, ਦਿਖਾ ਕਰਾਂ ਜੀ।
ਇਹ ਪਿਛਲੀ ਨਾ ਫੁੱਲ ਵੱਡੀ, ਫੁੱਲ ਵੱਡੀ, ਫੁੱਲ ਵੱਡੀ।
ਵੱਡੀ ਮੰਨ ਗਿਆ, ਇਹ ਸਿੰਗਲ ਹੱਡੀ। ਬਹੁਤ ਚੰਗੀ ਮਹਿੰ।
ਜਿਆਦੀ ਚੰਗੀ ਆ। ਇਹ 2,10,000 ਦੀ ਸੰਦੀਪ ਜੀ ਲਈ ਸੀ।
ਹਾਂਜੀ।
ਪਿਛਲੀ ਵਿਸਾਖੀ ਤੇ ਉਹਨਾਂ ਪਹਿਲੇ ਸੂਏ। ਸਾਰੇ ਜਾਣੇ ਉੱਥੇ ਬੈਠੇ ਸੀ। ਪੰਡਤਾਂ ਕੋਲ ਮਹਿੰ ਲਈ ਸੀ ਇਹ।
ਹਾਂਜੀ, ਹਾਂਜੀ।
ਬਿਲਕੁਲ ਤਿਆਰ ਆ, ਬੰਦੇ ਦੇ ਸਿਰ ਬਰਾਬਰ ਲੰਬਾਈ, ਕਿਸੇ ਵੀ ਚੀਜ਼ 'ਚ ਕਮੀ ਨਹੀਂ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਵੱਡੀ ਮਹਿੰ ਬਾਈ ਜੀ ਪੂਰੀ।
ਵੱਡੀ ਸਿਰਾ ਮਹਿੰ ਵਾ ਜੀ।
ਹਾਂਜੀ ਬਾਈ ਜੀ ਫਿਰ।
ਇਹ ਸੰਦੀਪ ਜੀ ਮਹਿੰ
ਹਾਂਜੀ।
1,18,000 ਦੀ ਦਵਾਂਗੇ।
500 ਚਲੋ।
500 ਛੋੜ ਆ। ਜੇ ਕਿਤੇ ਲੈਣ ਚੱਲ ਜਾਈਏ ਨਾ, ਤੇ ਉਧਰੋਂ 2 ਲੱਖ ਦੀ ਅੱਜ ਵੀ ਨਹੀਂ ਆਉਣੀ।
ਰੇਟ ਵੇਖ ਲਓ ਬਾਈ ਦਾ।
ਇਹ ਤਾਂ ਆਪਾਂ ਉਹਨਾਂ ਵਿਚਾਰਿਆਂ ਲਈ ਤੇ ਇਧਰੋਂ ਆਪਾਂ ਲੈ ਲਈ।
ਬਿਲਕੁਲ, ਛੋਟਾ ਰੇਟ ਆ।
ਛੋਟਾ ਜਿਹਾ ਰੇਟ ਵਾ।
ਟਾਈਮ ਸਿਰ ਜਾਵੇ।
ਤੇ ਇਹਦੇ 17 ਦੀ ਨਹੀਂ ਉਹ ਦੇਣੀ, ਮੇਰਾ ਵੀਰ ਫੋਨ ਨਾ ਕੋਈ।
ਬਸ ਠੀਕ ਆ।
ਠੀਕ ਆ ਨਾ?
ਚਲੋ।
ਆ ਸੰਦੀਪ, ਵੈੜ ਵਾ ਪਹਿਲਾ ਸੂਆ।
ਇਹਦਾ ਹੁਣੇ ਆਈ ਲੈ ਦੀ ਬਾਈ।
ਹੁਣੇ ਤੁਰੀ ਆਉਣ ਹੀ ਡਈ ਆ, ਆ ਵੇਖ।
ਅੱਗਿਓਂ ਵੀ ਥਣ ਥੁਣ ਵਿਖਾ ਦੇ।
ਅੱਗੋਂ ਵਿਖਾ ਦੇ ਸ਼ੰਭੂ।
ਅੱਗਿਓਂ ਥਣ ਥੁਣ ਵਿਖਾ ਦੇ। ਠੰਡੀ ਸੀਲ, ਕੋਈ ਰੱਸੀ ਨਹੀਂ ਪਾਉਣੀ। ਹਾਂ। ਗਾਡਰ ਵਾਂਗੂ ਸਿੱਧੀ ਆ। ਖੋਲਿਓ।
ਖੋਲੋ, ਖੋਲੋ ਜੀ। ਲਓ ਜੀ, ਬੱਚਾ ਮਗਰ ਜੀ?
ਇਹਦੇ ਮਗਰ ਵੱਛੀ।
ਵੱਛੀ ਮਗਰ ਆ ਗਈ ਆ।
ਹਾਂਜੀ, ਬਾਕੀ ਠੰਡੀ ਇੰਨੀ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਗੀ।
ਠੀਕ ਆ। ਲਓ ਜੀ, ਕਰੋ ਚੈੱਕ ਕਰਾ ਦੇ।
ਥਣ ਥੁਣ ਬੜਾ ਸਪੈਸ਼ਲ ਲੱਗਾ ਵਾ। ਹਾਂ। ਕਿ ਵੱਛੀ ਖੋਲ ਦੇ ਮਾੜਾ।
ਗਊ ਮਾਤਾ ਸਿੰਗਾਂ ਵਾਲੀ, ਨਾਲੇ ਕਾਲੇ ਰੰਗ ਦੀ।
ਲੈ ਆਓ, ਲੈ ਆਓ, ਲੈ ਆਓ।
ਆ ਜਾਓ ਜੀ, ਆ ਜਾਓ।
ਬਹੁਤਾ ਲੰਮਾ ਨਹੀਂ, ਅੱਜ ਵੀਡੀਓ ਛੋਟੀ ਜਿਹੀ।
ਆ ਛੋਟੀ ਬਣਾਣੀ, ਅੱਜ ਹੀ ਵੀਡੀਓ ਪਾ ਦੇਣੀ ਹੈ ਜੀ ਆਪਾਂ।
ਹੁਣੇ ਵੀਡੀਓ ਪਾ ਦੇਣੀ ਆ।
ਟਾਈਮ ਸਿਰ ਉੱਡਦਾ ਹੀ ਜਾਵੇ ਮਾਲ। ਬਾਈ ਜੀ, ਮੁੱਲ ਇਹਦਾ?
ਮੁੱਲ ਸੰਦੀਪ ਜੀ ਫ੍ਰੀ ਵਾਲਾ 24,000 ਦੀ ਵੈੜ।
24,000।
500 ਛੋੜ,
23.5 ਦੀ। ਚੱਲਣ ਦਿਓ ਗਰਮ। ਲਓ ਰੇਟ ਵੇਖ ਲਓ ਬਾਈ ਦੇ ਕਰਾਂ ਦੇ।
ਆਹੋ।
ਇਦੋਂ ਉੱਪਰ
ਕੋਈ ਰੱਸੀ ਨਹੀਂ ਪਾਉਣੀ ਪਊਗੀ, ਇਹ ਸਾਡੀ ਗਾਰੰਟੀ ਆ। ਆਹ ਵੇਖ ਲਓ ਭਾਵੇਂ।
ਆ ਵੇਖੋ, ਚਲੋ।
ਵੇਖਿਓ।
ਵੇਖੋ।
ਤੇ ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ ਹੈਗਾ।
ਬਸ ਐਂ।
ਐਦਾਂ ਹੀ ਆਉਣਾ ਵਾ ਵੀ ਇੰਨੀ ਕੁ ਠੰਡੀ ਆ ਨਾ, ਕੋਈ ਰੱਸੀ ਦੀ ਲੋੜ ਹੀ ਨਹੀਂ। ਆ ਵੇਖ। ਆ ਫੜ ਲੈ ਬੱਚਾ ਮਾੜਾ ਜਿਹਾ ਪਰ ਅੱਗੇ ਆ,
ਸੀਲ ਬਣਾਉਣਾ ਬਾਈ ਜੀ, ਅੱਗੇ ਸ਼ੰਭੂ।
ਅੱਗੇ ਆ। ਇੱਧਰ ਵੇਖ, ਵੇਖ।
ਆ ਕਿਉਂ?
ਵੇਖ, ਲੋੜ ਹੈਗੀ ਕੋਈ ਰੱਸੀ ਦੀ?
ਨਾ, ਮਤਲਬ ਹੀ ਨਹੀਂ ਬਾਈ ਜੀ।
8 ਕਿਲੋ ਦੁੱਧ ਮਿਲੂਗਾ ਜੀ।
ਪਿਓਰ।
ਪਿਓਰ।
ਗਊ ਮਾਤਾ।
ਗਊ ਮਾਤਾ। ਤੇ ਇੱਧਰ ਵੇਖ ਸੰਦੀਪ।
ਸਾਹੀਵਾਲ।
ਸਾਹੀਵਾਲ, ਇੱਧਰ ਵੇਖ ਥੱਲਿਓਂ ਕੀ ਥਣ, ਸ਼ੰਭੂ ਅੱਗੇ ਉਹ ਥਣ ਵਿਖਾ ਮਾੜਾ ਜਿਹਾ।
ਵਾਹ।
ਜਿਆਦੀ ਸਪੈਸ਼ਲ ਆ ਸਾਰੀ, ਤੇ ਦੂਜਾ ਸੂਆ, ਤੇ ਠੰਡੀ।
ਠੰਡੀ।
ਬਰਫ ਵਰਗੀ।
ਖੋਲੋ ਜੀ। ਲਓ ਜੀ, ਕਰੋ ਚੈੱਕ। ਸਾਹੀਵਾਲ ਵੈੜ ਵੇਖੋ।
ਪੂਰਾ ਰੰਗ ਗੂੜ੍ਹਾ ਸਾਹੀਵਾਲ, ਪਿਓਰ ਰੰਗ ਦੇ ਵਿੱਚ।
ਆਪ ਹੀ ਲਾ ਲਓ ਆਈਡੀਆ ਦੁੱਧ ਕਿੰਨਾ।
ਹੁਣ ਆਪ ਹੀ ਲਾ ਲਓ ਜਿੰਨਾ ਲੇਵਾ ਵਾ। ਅਜੇ 3 ਕੁ ਦਿਨ ਵੱਛੀ ਸੂੰਦੀ ਵੀ ਨਹੀਂ, 4 ਦਿਨ ਲੱਗ ਅਜੇ 3-4 ਦਿਨ ਲੈ ਕੇ ਵੀ ਜਾਂਦੀ ਆ।
ਨਹੀਂ ਸੂੰਦੀ ਭਾਜੀ, ਨਹੀਂ। ਹਾਂਜੀ ਬਾਈ ਜੀ।
ਆ ਜਾਓ, ਇੱਕ ਵੱਛੀ ਆ ਤੇ ਬਰਾਬਰ ਰੇਟ ਦੂਜਾ ਸੂਆ, ਇੱਧਰ ਵੇਖ।
ਇਕੱਠਾ ਹੀ ਕਰ ਦੇਣਾ ਆਪਾਂ। ਹਾਂਜੀ, ਗੱਭਣ।
ਗੱਭਣ ਵੇਖ। ਅੱਗਿਓਂ ਵਿਖਾ ਦੇ।
ਲੈ ਸ਼ੰਭੂ, ਅੱਗੇ ਵਿਖਾ ਦੇ ਕਰਾਂ ਦੇ। ਜਰਸੀ ਵੈੜ ਗੱਭਣ।
ਜਰਸੀ ਵੈੜ ਗੱਭਣ।
ਮੂੰਹ ਮਾਂ ਦਿਖਾ।
ਖੋਲ ਕੇ ਰੱਖਿਆ ਕਰੋ ਨਾ ਆਉਂਦਿਆਂ ਨੂੰ।
ਹਾਂ ਬਾਈ ਜੀ, ਖੋਲ ਲਿਆ ਹਾਂ। ਇਹ ਖੋਲ ਦੇ।
ਵੇਖ ਇੱਕ ਵਾਰ ਮੂੰਹ ਮਾਂ।
ਲਓ ਜੀ, ਵਿਖਾਓ ਸ਼ੰਭੂ ਜੀ ਕਰਨ ਦੇ ਵੀ।
ਦੂਜਾ ਸੂਆ, ਹਫਤਾ ਹੀ ਲੈ ਜੂ ਵੱਛੀ ਅਜੇ ਤੇ ਪੂਰੇ ਕੱਦ ਵਾਲੀ ਵੱਛੀ ਆ।
ਕੱਦ ਵਾਲੀ ਵੈੜ।
ਲੈ ਆਓ, ਲੈ ਆਓ।
ਆ ਜਾਓ ਜੀ। ਬਾਈ ਜੀ, ਇਹਦਾ ਮੁੱਲ?
ਇਹ ਸੰਦੀਪ ਜੀ, ਦੋਵਾਂ ਦਾ 52 52,000 ਆ, ਜਿਹੜਾ ਜੀ ਕਰਦਾ ਲੈ ਲੇ।
ਇਹਦਾ 52।
ਇਹਦਾ ਸਾਹੀਵਾਲ ਦਾ 52, ਜਰਸੀ ਦਾ 52।
ਚਲੋ।
ਜਿਹੜਾ ਜੀ ਕਰਦਾ ਲੈ ਉਹ 52 ਦੀ ਲੈ ਲੇ ਮੇਰਾ ਵੀਰ।
ਲਓ, ਜਰਸੀ ਪਹਿਲਾ ਸੂਆ।
ਪਹਿਲਾ ਸੂਆ, ਦੋ ਦੰਦ ਵੱਛੀ, ਵੇਖ।
ਵਾਹ ਜੀ।
ਸਿਰਫ 15-16 ਦਿਨ ਦੀ ਕੱਚੀ ਆ।
ਨਸਲ ਵੇਖ ਲਓ ਬਾਈ।
ਨਸਲ ਵੇਖੋ, ਮੂੰਹ ਵੇਖੋ ਮਾੜਾ ਜਿਹਾ।
ਕਮਾ।
ਪਿਓਰ ਦੋ ਦੰਦ ਹੋਊ, ਚਾਰ ਹੋਊ ਤੇ ਫ੍ਰੀ ਕਰ ਦਾਂਗੇ।
ਇਹ ਆ ਰਹੇ। ਆ ਵੇਖ। ਇਹ ਕੁਆਲਿਟੀ ਆ।
ਇਹ ਕੁਆਲਿਟੀ ਆ।
ਤੋਰੋ ਕਰਾਂ ਦੇ। ਲੈ ਚਲੋ ਜੀ।
ਇਹਨੂੰ ਤੋਰ ਦਿਓ।
ਇਹ ਨਸਲਾਂ ਬੋਲਦੇ, ਇਹਨਾਂ ਦਾ ਰੇਟ ਵੇਖ ਲਓ ਬਾਈ ਦਾ, ਬਿਲਕੁਲ ਛੋਟੇ ਛੋਟੇ ਹੀ ਆ।
ਰੇਟ ਵੇਖੋ।
ਟਾਈਮ ਸਿਰ ਯਾਰ ਉੱਡਦੇ ਆ ਨਾ ਬਾਈ ਜੀ।
ਉੱਡਦੀਆਂ ਹੀ ਉੱਡਦੀਆਂ ਹੀ ਉੱਡਦੀਆਂ।
ਆ ਜਾਓ ਜੀ, ਆ ਜਾਓ। ਬਾਈ ਜੀ, ਫਿਰ ਇਹਦੀ ਕੀਮਤ?
ਸਿਰਫ 40,000 ਰੁਪਈਆ।
40,000 ਤੇ 500 ਛੋੜ।
ਛੋੜ ਵਾ, 39.5 ਦੀ।
39.5 ਦੀ।
39 ਵਾਲਾ ਮੇਰਾ ਵੀਰ ਨਾ ਫੋਨ ਕਰੇ।
ਚਲੋ ਬਾਈ ਜੀ, ਆਹ ਇਹ ਵੀ ਗੱਭਣ।
ਤੀਜਾ ਸੂਆ।
ਗੱਭਣ।
ਗੱਭਣ। ਵੇਖ,
ਵੇਖ ਲੇਵਾ, ਲੇਵਾ ਵਿਖਾ ਸ਼ੰਭੂ।
ਅਜੇ ਵੀ 5-6 ਦਿਨ ਨਹੀਂ ਸੂੰਦੀ ਹੈਗੀ। ਅੱਗਿਓਂ ਥਣ ਵਿਖਾ ਸ਼ੰਭੂ।
ਸ਼ੰਭੂ, ਇੱਧਰ ਵਿਖਾ ਥਣ ਆ ਕੇ।
ਫੁੱਟ ਦਾ ਲੇਵਾ ਅਗਲੇ ਪਾਸੇ ਲਈ ਫਿਰਦੀ ਆ।
ਸਿੰਗਾਂ ਨਾ ਜਾਏ ਪਰ ਮੈਂਹ ਦੁੱਧ ਵਾਲੀ ਆ।
ਉਹ ਵੀ ਪਿਓਰ।
ਪਿਓਰ। ਤੋਰੋ।
ਤੀਜਾ ਸੂਆ।
ਤੀਜਾ ਸੂਆ। ਲੈ।
ਸਿੰਗ ਵੱਲ ਨਹੀਂ ਜਾਣਾ। ਦੁੱਧ 10 ਕਿਲੋ ਭਰ ਦੂਗੀ ਘੱਟੋ ਘੱਟ, ਜਿੰਨਾ ਉਹਨੇ ਚੋਂਦੇ ਰਹੇ ਆ।
ਬਸ ਠੀਕ ਆ ਬਾਈ।
ਵੇਖ। ਲੈ ਆਓ।
ਆ ਜਾਓ ਜੀ, ਆ ਜਾਓ। ਸ਼ੰਭੂ, ਆ ਥਣ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ, ਬਹਿ ਕੇ ਚੰਗੀ ਤਰ੍ਹਾਂ। ਚਲੋ। ਤੇ ਬਾਈ ਜੀ, ਫਿਰ ਇਹਦੀ ਕੀਮਤ ਕਿੰਨੀ ਕਰਦੀ ਫਿਰ ਆਪਾਂ?
ਸਿਰਫ 62,000।
ਲੋ, 500 ਛੋੜ।
61.5।
61.5 ਦੀ, ਚੱਲਣ ਦੋ ਕੇਰਾਂ ਦੀ। ਆ ਜਾਓ। ਰੇਟ ਵੇਖੀ ਚੱਲੋ ਬਾਈ, ਬਿਲਕੁਲ। ਇਹ 500 ਛੋੜ ਹੀ ਕਰਨੀ ਬਾਈ।
ਛੋੜ ਹੀ 500 ਹੋਣੀ ਆ।
ਹਾਂਜੀ, ਹਾਂ।
ਜਿੱਦਾਂ ਭੱਜ ਕੇ ਵਿਖਾਉਂਦੇ, ਏਦਾਂ ਭੱਜ ਕੇ ਵੇਚਦੇ
ਆ। ਹਾਂ, ਬਸ ਜੀ।
ਇਹ ਪਹਿਲਣ ਕੱਟੀ।
ਹਾਂਜੀ।
ਅੱਗਿਓਂ ਵਿਖਾ ਸ਼ੰਭੂ।
ਸੂਈ ਬਾਈ ਜੀ?
ਤਾਜੀ ਸੂਈ, ਆਓ ਬੱਚਾ ਵਿਖਾ ਦੇ।
ਆ ਵਿਖਾ।
ਬੂਰੀ ਪਹਿਲਣ ਕੱਟੀ।
ਹਾਂਜੀ।
ਇੱਕੇ ਘਰੋਂ ਦੋਵੇਂ ਆ ਤੇ ਮੁੱਲ ਵੀ ਇੱਕੋ ਹੀ ਕਰਨਾ।
ਚਲੋ, ਤੋਰੋ ਕੇਰਾਂ ਦੀ, ਤੋਰੋ।
ਸਿੰਗ ਸੁੰਗ ਸਾਰੀ ਬੂਰੀ।
ਬੂਰੀ ਨਾਲੇ, ਬੂਰੀ। ਕਿਸਮੇ ਵਾਲੇ ਰੰਗ ਦੀ।
ਹਾਂਜੀ।
ਚੱਲਣ ਦੋ ਕੇਰਾਂ ਦੀ।
ਵੇਖ ਥਣ ਕਿੱਦਾਂ ਦਾ ਲੱਗਾ।
End piece, end.
End piece.
ਆ ਜਾਓ ਜੀ।
ਬੱਚਾ ਛੱਡ ਦਿਓ ਥੱਲੇ।
ਤੇ ਬਾਈ ਜੀ, ਇਹਦੀ ਕੀ, ਮੈਂ ਫਿਰ ਇਕੱਠੇ ਕਰ ਦਈਏ?
ਇਹ ਇਕੱਠੀ ਕਰ।
ਚਲੋ, ਇਕੱਠੇ ਹੀ ਆਣ ਦੋ।
ਜੋੜਾ ਜੋੜਾ ਹੀ ਚੱਲੂ।
ਜੋੜਾ ਜੋੜਾ ਚੱਲੂ ਅੱਜ।
ਇਹ ਥੱਲੇ ਬੱਚਾ ਛੱਡ ਦਿਓ, ਵਿਖਾ ਦਾਂਗੇ।
ਕੋਈ ਵਿਖਾਓ।
ਪਹਿਲਣ ਨੂੰ ਵਿਖਾ ਦੇਣਾ।
ਛੱਡੋ। ਆ ਜਾ ਬਾਈ ਜੀ।
ਇੱਕ ਇਹ ਆ ਸੰਦੀਪ, ਸਾਂਭਣ ਵਾਲੀਆਂ ਹੁਣੇ ਆਈਆਂ ਵਾ।
ਹੁਣੇ ਆਈਆਂ ਜੀ ਇਹਦਾ।
ਬਜ਼ੁਰਗ ਕੋਲ ਆਈਆਂ, ਇੱਕ ਕੋਲ ਸਾਂਭੀਆਂ ਨਹੀਂ, ਪਾ ਕੇ ਤੇ ਚੋਣ ਵਾਲਾ ਵਾ। ਇੱਧਰ ਵੇਖ, ਦੂਜਾ ਸੂਆ।
ਲੈ ਸ਼ੰਭੂ।
ਇੱਧਰ ਵੇਖ ਇੱਕ ਵਾਰ।
ਵਿਖਾ ਕਰ। ਖਿੱਚ ਫੋਟੋ ਕੇਰਾਂ ਦੀ। ਠੀਕ ਆ? ਐਂਡ ਆ। ਵਾਹ।
ਤੇ ਦੂਜਾ ਸੂਆ ਤੇ ਇੱਕੇ ਘਰੋਂ ਆਈਆਂ ਜੇ।
ਹਾਂਜੀ। ਕੱਟ ਵਾਲਾ ਲੇਵਾ।
ਦੁੱਧ ਜਿਹੜਾ ਵਾ ਨਾ ਪਾਓ ਤੇ ਚੋ।
ਹਾਂਜੀ।
ਇੱਕ ਕੋ 8 ਤੋਂ 9 ਹੋਊਗਾ, ਉਹ ਕੋ 7 ਤੋਂ 8 ਹੋਊਗਾ।
ਠੀਕ ਆ।
ਠੀਕ ਆ ਨਾ?
ਹਾਂਜੀ।
ਤੇ ਮੁੱਲ ਇੱਕੋ ਜਿਹਾ ਹੀ।
ਇੱਕੋ ਜਿਹਾ ਮੁੱਲ। ਬਾਈ ਜੀ, ਲੇਵਾ ਵੇਖ ਲਓ, ਕੱਟ ਵਾਲਾ ਨਾ।
ਲੇਵਾ, ਦੂਜਾ ਸੂਆ ਝੋਟੀ ਤੇ ਮੀਡੀਅਮ ਕੱਦ ਦੀ, ਉਹ ਕੋਈ ਵੱਡਾ ਕੱਦ ਸਮਝ ਕੇ ਨਹੀਂ ਲੈਣਾ।
ਜਾਇਜ਼ ਆ।
ਜੇ ਮੁੱਲ ਹੀ ਮੀਡੀਅਮ ਰੱਖਣਾ, ਬਿਲਕੁਲ, ਵੱਡਾ ਮੁੱਲ ਕਿਉਂ ਰੱਖਣਾ?
ਛੋਟੇ ਕੱਦ ਦੀਆਂ ਆਈਆਂ,
ਐਵੇਂ ਇਹ ਨਾ ਕਿ ਬਹੁਤ ਵੱਡੀ ਲੈ ਚੱਲੇ।
ਨਾ, ਨਾ, ਨਾ। ਬਿਲਕੁਲ। ਆ ਜਾਓ ਸ਼ੰਭੂ ਨੂੰ ਵਿਖਾ ਇੱਧਰ ਆ ਕੇ।
ਸ਼ੰਭੂ ਇੱਧਰ ਵੇਖ, ਆਹ ਸੀਲੀ ਵੇਖ ਲਓ, ਬਾਕੀ ਦੁੱਧ ਜਿਹੜਾ ਉਹ ਪਾਏ ਦਾ ਤੇ ਬੱਚਾ ਵਿਖਾ ਦੇ ਸਾਰਾ ਹੀ। ਠੀਕ ਆ ਨਾ? ਕੋਈ ਇਹ ਨਾ ਮੇਰਾ ਵੀਰ ਆਖੇ ਵੀ ਬਹੁਤ ਵੱਡੀਆਂ ਲੈ ਕੇ ਚੱਲਿਆ ਵਾਂ।
ਆ ਵੇਖ, ਪਸਮਾਨ ਮਿੰਟ ਮਿੰਟ ਆ ਗਿਆ ਨਾ ਜੀ।
ਮਿੰਟ ਚ ਆ ਗਈ ਆ, ਇਹ ਤਾਂ ਆਉਂਦੀਆਂ, ਤੈਨੂੰ ਦੱਸਣ ਦੇ ਵੀ ਸੀਲੀ ਦਾ ਨਹੀਂ, ਉਹ ਤੋਂ ਨਹੀਂ ਕੋਈ ਗੱਲ ਹੋਊ, ਫੜ ਇਹਨੂੰ।
ਫੜੋ ਜੀ।
ਕੋਈ ਪਸਮਾਨ ਦੀ ਕੋਈ ਉਹ ਚੀਜ਼ ਨਹੀਂ ਹੋਊਗੀ ਵੀ ਮਤਲਬ ਆਹ ਗੱਲ ਹੋਊ। ਇੱਧਰ ਵੇਖ ਸੰਦੀਪ, ਆ ਵੇਖ।
ਹਾਂ, ਕਿਉਂ?
ਆ ਵੇਖ। ਹੁਣ ਇਹ ਤੋਂ ਪਰੇ ਠੰਡੀ ਕਿਹੜੀ ਹੋ ਜੂ? ਹੁਣ ਜੇ ਕੋਈ ਆਖੇ ਫੇਰ ਪਾਸ ਕਰਨੀ, ਹੁਣ ਇਹਦਾ ਕੀ ਕਰਨਾ?
ਨਾ, ਨਾ ਬਈ, ਇਹ ਤਾਂ ਵਧੀਆ ਆਪਾਂ ਤਾਂ ਲੱਗੀ ਜਾਂਦਾ।
ਆ ਲੱਗਣ ਡਿਆ ਪਤਾ।
ਚੀਜ਼ਾਂ ਇਹ
ਹੁਣ ਇਹ ਤੋਂ ਪਰੇ ਇੱਕ ਕੋ 7 ਦੁੱਧ ਹੋ ਸਕਦਾ ਤੇ 8 ਵੀ ਹੋ ਸਕਦਾ, 7 ਮੰਨਣਾ, ਉਹ ਕੋ 9 ਵੀ ਹੋ ਸਕਦਾ ਤੇ 8 ਵੀ ਹੋ ਸਕਦਾ ਜੇ।
ਬਿਲਕੁਲ।
ਕਿਉਂਕਿ ਉਹਨਾਂ ਦੇ ਘਰੋਂ ਹੁਣੇ ਆਈਆਂ।
ਹਾਂਜੀ।
ਸਾਂਭਣ ਵਾਲੀਆਂ ਵਾ ਤੇ 72-72 ਹਜ਼ਾਰ ਦੀ ਜਿਹੜੀ ਮਰਜ਼ੀ 72 ਦੀ ਪਹਿਲਣ ਦੱਸ ਕੇ ਲੈ ਲਓ, ਜੀ ਕਰਦਾ 72 ਦੀ ਇਹ।
ਚਲੋ, 72-72 ਹਜ਼ਾਰ। ਦੂਜੇ ਸੂਏ।
ਠੀਕ ਆ ਨਾ? ਇਹ ਚੋਂ 5-500 ਛੋੜ ਵਾ, ਉਹ ਤੋਂ ਫੇਰ ਵੀ ਮੇਰਾ ਵੀਰ ਕਿਸੇ ਦਾ ਦਿਲ ਕਰੇ ਵੀ ਮਹਿੰਗੀ ਲੱਗਦੀ ਆ ਤੇ ਕੋਈ ਗੱਲ ਨਹੀਂ, ਦੂਜੇ ਦਾ ਟਾਈਮ ਨਾ ਖਰਾਬ ਕਰੋ।
ਬਿਲਕੁਲ।
ਕਿਉਂਕਿ ਫੋਨ ਜ਼ਿਆਦੇ ਆ।
ਜ਼ਿਆਦੇ ਆਉਂਦੇ।
ਜਿਹਨੂੰ ਚੰਗੀ ਲੱਗਦੀ ਉਹ ਮੇਰਾ ਵੀਰ ਲੈ ਲੇ, ਨਹੀਂ ਤੇ ਵੀਡੀਓ ਤੇ ਪਰਸੋਂ ਚੌਥ ਨੂੰ ਫੇਰ ਆ ਜਾਣੀ।
ਫੇਰ ਆ ਜਾਣੀ, ਚੱਲੀ ਜਾਂਦਾ ਨਾ, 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 ਸਰਵਣ ਤੇ ਗਾਂ ਢੇਰ ਲਿਆਂਦੀ ਬਾਈ ਹੋਣਾਂ ਨੇ।
ਫੇਰ ਆ ਜਾਓ। ਸਰਵਣ ਚੱਲਿਆ ਕਿ ਸੰਦੀਪ ਚੱਲਿਆ ਕਿਤੇ? ਆਪਾਂ ਤੇ ਹਾਜ਼ਰ ਹੀ ਰਹਿੰਦੇ ਤੁਹਾਡੇ ਕੋਲ। ਤੇ ਬਾਕੀ ਗੱਲਾਂ ਤਾਂ ਨਹੀਂ ਜ਼ਿਆਦੀਆਂ ਕਰਨੀਆਂ, ਵੀ ਵੀਡੀਓ ਹੁਣੇ ਪਾ ਦੇਣੀ, ਵੱਡੀ ਵੀਡੀਓ ਫਿਰ ਥੋੜਾ ਟਾਈਮ ਲੱਗਦਾ ਹੈ ਨਾ।
ਬਿਲਕੁਲ।
ਤੇ ਬਾਕੀ ਆਨਲਾਈਨ ਪੁਰਾਣੇ ਵੀਰਾਂ ਵਾਸਤੇ, ਨਵਾਂ ਆਵੇ ਉਹ ਆਪਣੀ ਤਸੱਲੀ ਕਰ ਲੇ, ਚੰਗੀ ਲੱਗਦੀ ਤੇ ਲੈ ਲੇ, ਨਹੀਂ ਤੇ ਨਹੀਂ, ਉਹਦੀ ਗਾਰੰਟੀ ਕੋਈ ਨਹੀਂ ਉਹ ਨਵੇਂ ਨੂੰ।
ਬਿਲਕੁਲ।
ਇੱਕ ਵਾਰ ਹੀ ਹਰ ਵੀਡੀਓ 'ਚ ਕਹਿੰਦਾ, ਨਵੇਂ ਨੂੰ ਕੋਈ ਗਾਰੰਟੀ ਨਹੀਂ, ਉਹ ਇੱਥੇ ਤਸੱਲੀ ਕਰ ਲੇ।
ਚਲੋ।
ਪੁਰਾਣਾ ਜਿਹੜਾ ਮੇਰਾ ਵੀਰ ਮਰਜ਼ੀ ਫੋਨ ਕਰੇ, ਸਾਈ ਤੋਂ ਬਗੈਰ ਵੀ ਭੇਜਾਂ।
ਚਲੋ।
ਤੇ ਬਾਕੀ ਸੋਹਣੇ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਗਰਮੀ ਬੜੀ ਆ।
ਬਿਲਕੁਲ।
ਠੀਕ ਆ ਨਾ, ਮਜ਼ਾ ਉਦੋਂ ਆਉਂਦਾ ਜੇ ਸੋਹਣੇ ਕਮੈਂਟ ਕਰਦੇ ਆ, ਵੱਧ ਤੋਂ ਸ਼ੇਅਰ ਵੱਧ ਤੋਂ ਵੱਧ ਕਰਦੇ ਆ ਤੇ ਸਾਨੂੰ ਬਣਾਉਣ ਦਾ ਵੀ ਤੇ ਸੁਣਨ ਦਾ ਵੀ, ਸਭ ਕੁਝ ਕਰਨ ਦਾ ਫੇਰ ਹੀ ਮਜ਼ਾ ਆਉਂਦਾ।
ਚਲੋ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।